ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਸੂਜੀ ਦਾ ਚੀਲਾ। ਬਹੁਤ ਸੌਖਾ ਤੇ ਬਹੁਤ ਹੈਲਦੀ ਰੈਸਪੀ ਆ। ਤੁਸੀਂ ਇੱਕ ਵਾਰੀ ਵੀਡੀਓ ਨੂੰ ਜ਼ਰੂਰ ਦੇਖਿਓ। ਆਪਣੇ ਬੱਚਿਆਂ ਨੂੰ, ਤੁਸੀਂ ਆਪਣੀ ਫੈਮਿਲੀ ਨੂੰ ਕਦੋਂ ਵੀ ਬਣਾ ਕੇ ਖਵਾ ਸਕਦੇ ਹੋ। ਸਿਰਫ 5 ਤੋਂ 7 ਮਿੰਟ ਲੱਗਦੇ ਨੇ। ਜਦੋਂ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ। ਜੇ ਆਪਾਂ ਪੂਰੇ ਪ੍ਰੋਪਰ ਮੰਨ ਕੇ ਚੱਲੀਏ ਤਾਂ 5-6 ਮਿੰਟਾਂ ਦੇ ਵਿੱਚ ਹੀ ਜਿਹੜਾ ਚੀਲਾ ਬਣ ਕੇ ਤਿਆਰ ਹੋ ਜਾਂਦਾ। ਲੋ ਜੀ, ਮੇਰਾ ਬੇਟਾ ਜਿਹੜਾ ਸਕੂਲੋਂ ਆ ਗਿਆ, ਸਬਜ਼ੀਆਂ ਵਗੈਰਾ ਮੈਂ ਪਹਿਲਾਂ ਕੱਟ ਕੇ ਰੱਖ ਲਈਆਂ ਸੀ। ਇਹ ਮੈਂ ਸ਼ਿਮਲਾ ਮਿਰਚ ਲਈ ਆ, ਮੇਰੇ ਕੋਲੇ ਸਿਰਫ ਸ਼ਿਮਲਾ ਮਿਰਚ ਆ। ਤੁਸੀਂ ਇਹਦੇ 'ਚ ਪੱਤਾ ਗੋਭੀ ਪਾ ਸਕਦੇ ਹੋ, ਗਾਜਰ ਪਾ ਸਕਦੇ ਹੋ, ਟਮਾਟਰ ਪਾ ਸਕਦੇ ਹੋ। ਟਮਾਟਰ ਬੇਟੇ ਨੂੰ ਪਸੰਦ ਨਹੀਂ ਹੈਗੇ, ਉਹ ਵਿੱਚੋਂ ਕੱਢ ਦਿੰਦਾ, ਸੋ ਮੈਂ ਨਹੀਂ ਪਾਏ। ਪਿਆਜ਼ ਤੇ ਸਿਰਫ ਸ਼ਿਮਲਾ ਮਿਰਚ ਲਈ ਆ। ਤੁਸੀਂ ਜਿੰਨੀਆਂ ਮਰਜ਼ੀ ਸਬਜ਼ੀਆਂ ਖਵਾ ਦਿਓ ਬੱਚਿਆਂ ਨੂੰ ਲਪੇਟ ਕੇ, ਬਿਲਕੁਲ ਵੀ ਅੰਦਾਜ਼ਾ ਨਹੀਂ ਲੱਗਦਾ ਬੱਚਿਆਂ ਨੂੰ ਤੇ ਬਹੁਤ ਜ਼ਿਆਦਾ ਸਵਾਦ ਬਣਦਾ, ਬਹੁਤ ਸੌਖਾ। ਲਓ ਜੀ, ਇੱਕ ਕੌਲੀ ਆਪਾਂ ਸੂਜੀ ਦੀ ਲਈ ਆ ਤੇ ਇਹਨੂੰ ਆਪਾਂ ਮਿਕਸੀ ਦੇ ਜਾਰ ਦੇ ਵਿੱਚ ਹੀ, ਜੱਗ ਦੇ ਵਿੱਚ ਹੀ ਆਪਾਂ ਇਹਨੂੰ ਛਾਣ ਲਾਂਗੇ। ਵੈਸੇ ਤਾਂ ਮੈਂ ਛਾਣ ਕੇ ਰੱਖਦੀ ਹੁੰਦੀ ਆ, ਪਰ ਆਪਾਂ ਇੱਕ ਵਾਰੀ ਹੋਰ ਚੈੱਕ ਕਰ ਲਿਆ ਕਿਉਂਕਿ ਜਿਹੜਾ ਮੌਸਮ ਹੈ ਸਿੱਲ ਜੀ ਵਾਲਾ। ਤੇ ਇੱਕ ਕੜਛੀ ਭਰ ਕੇ ਪਾਤੀ ਮੈਂ ਦਹੀਂ ਦੀ। ਜੇ ਆਪਾਂ ਅੰਦਾਜ਼ੇ ਨਾਲ ਚੱਲੀਏ, ਜਿਹੜੇ ਆਪਣੇ ਟੇਬਲ ਸਪੂਨ ਹੁੰਦੇ ਨੇ, 4 ਚਮਚੇ ਪਾਏ ਨੇ। ਬਾਕੀ ਇਹਨੂੰ ਥੋੜ੍ਹਾ ਬਹੁਤਾ ਵੱਧ ਘੱਟ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ, ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿੰਨੀ ਆਪਾਂ ਸੂਜੀ ਲਈ ਆ, ਓਨਾ ਆਪਾਂ ਮਿਣ ਕੇ ਲੈ ਲੈਣਾ ਪਾਣੀ ਤੇ ਇਹਨੂੰ ਆਪਾਂ ਮਿਕਸੀ ਵਾਲੇ ਜੱਗ ਨੂੰ ਚਲਾ ਲਾਂਗੇ। ਮੇਰੇ ਕੋਲ ਇੱਥੇ ਮੋਟੀ ਸੂਜੀ ਸੀ, ਜੇ ਤੁਹਾਡੇ ਕੋਲੇ ਬਰੀਕ ਸੂਜੀ ਆ ਫਿਰ ਕੋਈ ਇਹਨੂੰ ਮਿਕਸੀ ਦੇ ਵਿੱਚ ਚਲਾਉਣ ਦੀ ਵੀ ਲੋੜ ਨਹੀਂ। ਬਸ ਇਹਦੇ ਨਾਲ ਜਿਹੜਾ ਬੈਟਰ ਆਪਣਾ ਬਹੁਤ ਜ਼ਿਆਦਾ ਸਮੂਥ ਬਣਦਾ ਤੇ ਜਿਹੜਾ ਚੀਲਾ ਬਹੁਤ ਵਧੀਆ ਬਣਦਾ, ਇਸ ਕਰਕੇ ਮੈਂ ਮਿਕਸੀ ਦੇ ਵਿੱਚ ਪਾ ਲਿਆ ਸੀ। ਕਈ ਵਾਰੀ ਘਰਾਂ ਦੇ ਵਿੱਚ ਮਿਕਸੀ ਵਗੈਰਾ ਖਰਾਬ ਹੁੰਦੀ ਆ, ਨਹੀਂ ਚੱਲਦੀ ਹੁੰਦੀ, ਤਾਂ ਫਿਰ ਤੁਸੀਂ ਬਿਨਾਂ ਮਿਕਸੀ ਤੋਂ ਵੀ ਬਣਾ ਸਕਦੇ ਹੋ। ਲਓ ਜੀ, 2 ਸ਼ਿਮਲਾ ਮਿਰਚਾਂ ਲਈਆਂ, ਬਰੀਕ ਮਿਰਚਾਂ ਲਈਆਂ ਨੇ ਹਰੀਆਂ ਆਪਾਂ ਕੱਟ ਕੇ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਬਿਲਕੁਲ ਵੀ ਕੌੜੀਆਂ ਨਹੀਂ, ਸੋ ਮੈਂ ਪਾਤੀਆਂ, ਜੇ ਬੱਚਿਆਂ ਨੇ ਖਾਣੇ ਆ ਤਾਂ ਨਾ ਪਾਇਓ। ਤੇ ਸ਼ਿਮਲਾ ਮਿਰਚ ਪਾਤੀ, ਨਾਲ ਹੀ ਆਪਾਂ ਅੱਧਾ ਕੁ ਪਿਆਜ਼ ਪਾਤਾ, ਸਾਰਾ ਨਹੀਂ ਪਾਇਆ ਮੈਂ। ਇਹ ਤੋਂ ਜਿਹੜੇ 6-7 ਚੀਲੇ ਆ ਬਣ ਕੇ ਤਿਆਰ ਹੋ ਜਾਣਗੇ ਇੱਕ ਕੌਲੀ ਤੋਂ ਹੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਤੇ ਮਿਕਸੀ ਦਾ ਜਿਹੜਾ ਜੱਗ ਸੀ ਉਹਨੂੰ ਵੀ ਧੋ ਕੇ ਮੈਂ 2 ਚਮਚੇ ਪਾਣੀ ਦੇ ਪਾਏ ਸੀ। ਤਕਰੀਬਨ ਇੱਕ ਕੌਲੀ ਹੋਈ ਪੈਂਦੀ ਆ, ਬਰਾਬਰ ਦਾ ਪਾਣੀ ਪੈ ਜਾਂਦਾ ਜਿੰਨੀ ਸੂਜੀ ਹੁੰਦੀ ਆ। ਤੇ ਇੱਧਰ ਆਪਾਂ ਫਰਾਈ ਪੈਨ ਰੱਖ ਲਿਆ, ਅੱਧਾ ਕੁ ਚਮਚ ਆਪਾਂ ਪਾਇਆ ਕਾਲੀ ਮਿਰਚ ਦਾ, ਅੱਧੇ ਤੋਂ ਵੀ ਥੋੜ੍ਹਾ ਜਿਹਾ ਮੈਂ ਬਚਾ ਲਿਆ। ਤੇ ਨਾਲ ਹੀ ਆਪਾਂ ਪਾਵਾਂਗੇ ਜੀ ਲੂਣ। ਇਹ ਸੇਂਧਾ ਲੂਣ, ਆਪਾਂ ਸੇਂਧਾ ਲੂਣ ਖਾਂਦੇ ਹਾਂ, ਤੁਸੀਂ ਜਿਹੜਾ ਮਰਜ਼ੀ ਲੂਣ ਪਾ ਲਿਓ। ਤੁਸੀਂ ਇੱਥੇ ਚਾਹੋ ਕੋਈ ਚਾਟ ਮਸਾਲਾ ਵਗੈਰਾ, ਕੋਈ ਜੀਰਾ ਧਨੀਆ ਪਾਊਡਰ, ਜੋ ਵੀ ਤੁਹਾਨੂੰ ਪਸੰਦ ਆ ਪਾ ਸਕਦੇ ਹੋ, ਪਰ ਮੈਂ ਦਹੀਂ ਪਾਈ ਹੋਈ ਆ, ਸੋ ਮੈਂ ਚਾਟ ਮਸਾਲਾ ਵੀ ਨਹੀਂ ਪਾਇਆ। ਬਿਲਕੁਲ ਸਿੰਪਲ ਬਣਾਵਾਂਗੇ। ਤੇ ਬਿਲਕੁਲ ਥੋੜ੍ਹਾ ਜਿਹਾ ਪਾਇਆ ਜੀ ਮੈਂ ਇਹਦੇ ਵਿੱਚ ਮਿੱਠਾ ਸੋਡਾ। ਤੁਸੀਂ ਬੇਕਿੰਗ ਪਾਊਡਰ ਵੀ ਪਾ ਸਕਦੇ ਹੋ, ਬੇਕਿੰਗ ਸੋਡਾ ਵੀ ਪਾ ਸਕਦੇ ਹੋ, ਜਿਹੜੀ ਵੀ ਚੀਜ਼ ਤੁਹਾਡੇ ਕੋਲ ਹੈਗੀ ਆ ਤੁਸੀਂ ਪਾ ਸਕਦੇ ਹੋ। ਇੱਕ ਚੁਟਕੀ ਪਾਉਣੀ ਆ। ਤੇ ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਲਾਂਗੇ, ਰਲਾ ਲਾਂਗੇ।
ਜਿਹੜੀ ਆਪਣੀ ਫਰਾਈ ਪੈਨ ਆ, ਤੁਹਾਡਾ ਤਵਾ, ਉਹਨੂੰ ਤੁਸੀਂ ਨਾ ਬਿਲਕੁਲ ਸਲੋ ਗੈਸ ਤੇ ਗਰਮ ਕਰ ਲਿਓ। ਤੁਸੀਂ ਇਹਨੂੰ ਲੋਹੇ ਦੇ ਤਵੇ ਤੇ ਕਿਵੇਂ ਬਣਾਉਣਾ, ਕੱਲ੍ਹ ਆਪਾਂ ਪੂੜਿਆਂ ਵਾਲੀ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਤੁਸੀਂ ਜਾ ਕੇ ਦੇਖ ਲਿਓ। ਲੋਹੇ ਦੇ ਤਵੇ ਤੇ ਵੀ ਫਿਰ ਇਹ ਚਿਪਕਣਗੇ ਨਹੀਂ। ਤੁਸੀਂ ਉਸੇ ਤਰੀਕੇ ਨਾਲ ਤਵੇ ਨੂੰ ਤਿਆਰ ਕਰ ਲੈਣਾ। ਕੋਈ ਜ਼ਰੂਰੀ ਨਹੀਂ ਵੀ ਤੁਸੀਂ ਫਰਾਈ ਪੈਨ ਦੇ ਵਿੱਚ ਹੀ ਬਣਾਉਣਾ, ਤੁਸੀਂ ਨੌਨ ਸਟਿਕ ਤੇ ਬਣਾਉਣਾ। ਤੇ ਲਓ ਜੀ, ਆਪਾਂ ਇੱਕ ਕੜਛੀ ਭਰ ਕੇ ਪਾਤੀ, ਇੱਕ ਹੋਰ ਪਾ ਦਿੰਨੇ ਆ। ਜੇ ਆਪਾਂ ਵੱਡੀ ਕੜਛੀ ਲੈਂਦੇ ਤਾਂ ਇੱਕ ਨਾਲ ਹੀ ਸਰ ਜਾਂਦਾ, ਇੱਥੇ ਮੈਂ ਤਿੰਨ ਪਾਤੀਆਂ। ਤੁਸੀਂ ਮੋਟਾ ਪਤਲਾ ਇਹਨੂੰ ਆਪਣੇ ਹਿਸਾਬ ਨਾਲ ਬਣਾ ਲੈਣਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਤੁਸੀਂ ਬਣਾ ਲੈਣਾ। ਚਾਹੋ ਤਾਂ ਪੂਰੀ ਫਰਾਈ ਪੈਨ ਚੱਕ ਕੇ ਵੀ ਤੁਸੀਂ ਘੁਮਾ ਸਕਦੇ ਹੋ, ਉਹਦੇ ਨਾਲ ਇਹ ਗੋਲ ਵੀ ਹੋ ਜਾਊਗਾ ਤੇ ਵੱਡਾ ਵੀ ਹੋ ਜਾਊਗਾ। ਬਿਲਕੁਲ ਵੀ ਇਹ ਫੁਲਾਉਣਾ ਔਖਾ ਨਹੀਂ। ਜਦੋਂ ਇਹ ਉੱਪਰ ਤੋਂ ਚੰਗੀ ਤਰ੍ਹਾਂ ਡਰਾਈ ਹੋ ਗਿਆ, ਗੈਸ ਆ ਜਿਹੜਾ ਸਲੋ ਰੱਖਣਾ। ਜਦੋਂ ਆਪਾਂ ਪਾਉਂਦੇ ਆ, ਪਕਾਉਣ ਲੱਗਦੇ ਆ, ਉਦੋਂ ਆਪਾਂ ਗੈਸ ਸਲੋ ਰੱਖਣਾ, ਵਿੱਚੋਂ ਦੀ ਆਪਾਂ ਹਾਈ ਕਰ ਦੇਣਾ। ਤੁਸੀਂ ਇਹਨੂੰ ਪੂਰੇ ਪੂੜੇ ਨੂੰ ਲੋ ਟੂ ਮੀਡੀਅਮ ਗੈਸ ਤੇ ਪਕਾ ਸਕਦੇ ਹੋ, ਨਾ ਜ਼ਿਆਦਾ ਤੇਜ਼ ਅੱਗ ਹੋਵੇ ਤੇ ਨਾ ਹੀ ਜ਼ਿਆਦਾ ਘੱਟ ਹੋਵੇ। ਲਓ ਜੀ, ਪਾਸਿਆਂ ਤੇ ਵੀ ਆਪਾਂ ਬਰੱਸ਼ ਦੀ ਹੈਲਪ ਦੇ ਨਾਲ ਤੇਲ ਲਾਤਾ। ਤੁਸੀਂ ਡੱਕੇ ਤੇ ਕੋਈ ਕੱਪੜਾ ਵਗੈਰਾ ਸੂਤੀ ਲਪੇਟ ਕੇ ਉਹਦੇ ਨਾਲ ਵੀ ਲਾ ਸਕਦੇ ਹੋ ਤੇ ਉੱਤੇ ਵੀ ਥੋੜ੍ਹੀਆਂ ਜਿਹੀਆਂ ਕੁਛ ਬੂੰਦਾਂ ਆਪਾਂ ਸਰ੍ਹੋਂ ਦੇ ਤੇਲ ਦੀਆਂ ਲਾਤੀਆਂ। ਤੁਸੀਂ ਦੇਸੀ ਘਿਓ ਦੇ ਵਿੱਚ ਵੀ ਪਕਾ ਸਕਦੇ ਹੋ, ਉਹਦੇ 'ਚ ਹੋਰ ਵੀ ਜ਼ਿਆਦਾ ਸਵਾਦ ਬਣਦਾ, ਪਰ ਅੱਜ ਮੈਂ ਸਰ੍ਹੋਂ ਦਾ ਤੇਲ ਹੀ ਲਾਤਾ ਕਿਉਂਕਿ ਬਰੱਸ਼ ਵਿੱਚ ਰੱਖਿਆ ਹੋਇਆ ਸੀ ਸਰ੍ਹੋਂ ਦੇ ਤੇਲ ਦੇ ਵਿੱਚ। ਤੇ ਉੱਪਰ ਵੀ ਆਪਾਂ ਦੁਬਾਰਾ ਇਹਨੂੰ ਪਲਟ ਲਿਆ ਸੀ। ਚੰਗੀ ਤਰ੍ਹਾਂ ਉੱਤੋਂ ਡਰਾਈ ਹੋਣ ਤੋਂ ਬਾਅਦ ਹੀ ਤੁਸੀਂ ਇਹਨੂੰ ਪਲਟਣਾ, ਇਹਦਾ ਪਾਸਾ ਚੇਂਜ ਕਰਨਾ, ਨਹੀਂ ਤਾਂ ਇਹ ਟੁੱਟ ਜੂਗਾ। ਤੇ ਚਾਰ ਚੁਫੇਰੇ ਵੀ ਆਪਾਂ ਘਿਓ ਲਾ ਸੌਰੀ ਤੇਲ ਲਾ ਦਾਂਗੇ ਤੇ ਇਹਨੂੰ ਘੁਮਾਉਂਦੇ ਜਾਵਾਂਗੇ ਤਾਂ ਕਿ ਥੱਲੇ ਤੱਕ ਤੇਲ ਆ ਜਿਹੜਾ ਚਲਿਆ ਜਾਵੇ ਤੇ ਬਹੁਤ ਵਧੀਆ ਇਹ ਨੀਚੇ ਤੋਂ ਵੀ ਪੱਕ ਜੇ। ਦੁਬਾਰਾ ਫੇਰ ਆਪਾਂ ਸਾਈਡ ਚੇਂਜ ਕਰ ਲੈਂਦੇ ਹਾਂ। ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਰੰਗ ਆਇਆ ਤੇ ਜਿੰਨਾ ਇਹ ਦੇਖਣ ਨੂੰ ਸੋਹਣਾ ਲੱਗਦਾ ਉਸ ਤੋਂ ਕਿਤੇ ਜ਼ਿਆਦਾ ਇਹ ਸਵਾਦ ਹੁੰਦਾ ਤੇ ਹੈਲਦੀ ਵੀ ਬਹੁਤ ਜ਼ਿਆਦਾ ਹੁੰਦਾ। ਜੇ ਤੁਹਾਡੇ ਕੋਲੇ ਸੂਜੀ ਨਹੀਂ ਹੈਗੀ ਤਾਂ ਤੁਸੀਂ ਇਹਦੀ ਜਗ੍ਹਾ ਤੇ ਵੇਸਣ ਲੈ ਸਕਦੇ ਹੋ, ਸਿੰਪਲ ਕਣਕ ਦਾ ਆਟਾ ਵੀ ਲੈ ਸਕਦੇ ਹੋ। ਥੋੜ੍ਹੇ ਜਿਹੇ ਬਦਲਾਅ ਨਾਲ ਹੀ ਜਿਹੜਾ ਖਾਣਾ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ। ਕੱਦੂਕਸ਼ ਕਰਕੇ ਤੁਸੀਂ ਇਹਦੇ ਵਿੱਚ ਆਲੂ ਵੀ ਪਾ ਸਕਦੇ ਹੋ ਜੇ ਤੁਹਾਡੇ ਬੱਚਿਆਂ ਨੂੰ ਪਸੰਦ ਆ, ਉਹ ਵੀ ਵਿੱਚੇ ਪੱਕ ਜਾਂਦਾ। ਲਓ ਜੀ, ਇੱਕ ਵਾਰੀ ਆਪਾਂ ਹੋਰ ਪਾਸਾ ਬਦਲ ਲਾਂਗੇ, ਥੋੜ੍ਹਾ ਜਿਹਾ ਆਪਾਂ ਹੋਰ ਕ੍ਰਿਸਪੀ ਕਰ ਲਾਂਗੇ। ਦਬਾ ਦਬਾ ਕੇ ਆਪਾਂ ਸੇਕ ਲੈਣਾ, 2 ਮਿੰਟ ਲੱਗ ਜਾਂਦੇ ਆ ਇੱਕ ਨੂੰ ਸੇਕਣ ਤੇ। ਤੁਸੀਂ ਬੱਚਿਆਂ ਦੇ ਟਿਫਨ ਦੇ ਵਿੱਚ ਵੀ ਸਵੇਰੇ ਪਾ ਸਕਦੇ ਹੋ, ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਜਿੰਨੇ ਟਾਈਮ 'ਚ ਆਪਾਂ ਸਬਜ਼ੀ ਗੁੰਨਦੇ ਹਾਂ, ਆਟਾ ਗੁੰਨਦੇ ਹਾਂ, ਉਸ ਤੋਂ ਅੱਧੇ ਟਾਈਮ 'ਚ ਹੀ ਇਹ ਬਣ ਜਾਂਦਾ ਤੇ ਬੱਚੇ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਵੀ ਨੇ। ਸਬਜ਼ੀਆਂ ਵੀ ਖਵਾ ਸਕਦੇ ਹਾਂ ਜਿੰਨੀਆਂ ਆਪਾਂ ਮਰਜ਼ੀ ਖਵਾ ਲਈਏ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹ ਪੱਕ ਗਿਆ ਸੀ ਦੋਨੇ ਸਾਈਡਾਂ ਤੋਂ ਤੇ ਪਲੇਟ ਤੇ ਕੱਢ ਲਿਆ ਤੇ ਉਸੇ ਤਰੀਕੇ ਦੇ ਨਾਲ ਆਪਾਂ ਗੈਸ ਨੂੰ ਸਲੋ ਕਰ ਲਿਆ, ਪੂਰਾ ਜਾਂ ਬਿਲਕੁਲ ਸਲੋ ਤੇ ਕਰ ਲਿਆ। ਤੇ ਹੁਣ ਆਪਾਂ ਇਹਦੇ ਤੇ ਫੇਰ ਪਾਵਾਂਗੇ ਤੇ ਹਰ ਵਾਰੀ ਘੋਲ ਕੇ ਪਾਉਣਾ ਆਪਾਂ ਆਪਣੇ ਜਿਹੜਾ ਬੈਟਰ ਆ, ਕਿਉਂਕਿ ਸਬਜ਼ੀਆਂ ਨੇ ਥੱਲੇ ਬੈਠ ਜਾਂਦੀਆਂ ਨੇ, ਤਾਂ ਕਿ ਸਾਰੇ ਆਪਣੇ ਹਰੇਕ ਚੀਲੇ ਦੇ ਵਿੱਚ ਭਰ ਭਰ ਕੇ ਸਬਜ਼ੀਆਂ ਆਉਣ।
ਉਸੇ ਤਰੀਕੇ ਨਾਲ ਆਪਾਂ ਫੈਲਾ ਲੈਣਾ। ਜਦੋਂ ਡਰਾਈ ਹੋ ਗਿਆ, ਫਿਰ ਆਪਾਂ ਚਾਰ ਚੁਫੇਰੇ ਇਹਦੇ ਤੇਲ ਲਾਵਾਂਗੇ ਸਰ੍ਹੋਂ ਦਾ। ਲੋਹੇ ਦਾ ਤਵਾ ਬਿਲਕੁਲ ਵਧੀਆ ਚੀਕਣਾ ਹੋ ਜਾਂਦਾ ਨਾਨ ਸਟਿਕ ਦੀ ਤਰ੍ਹਾਂ, ਜਦੋਂ ਆਪਾਂ ਉਸ ਤਰੀਕੇ ਨਾਲ ਤਿਆਰ ਕਰਦੇ ਹਾਂ। ਤੁਸੀਂ ਇੱਕ ਵਾਰੀ ਜਾ ਕੇ ਵੀਡੀਓ ਦੇਖ ਲਿਓ। ਲਓ ਜੀ, ਜਦੋਂ ਉੱਤੋਂ ਡਰਾਈ ਹੋ ਗਿਆ, ਉਦੋਂ ਆਪਾਂ ਇਹਦਾ ਪਾਸਾ ਬਦਲਤਾ। ਕੋਈ ਆਪਾਂ ਨੂੰ ਬਹੁਤੇ ਮਸਾਲਿਆਂ ਦੀ ਲੋੜ ਨਹੀਂ। 4 ਵਜੇ ਦਾ ਟਾਈਮ ਸੀ, ਕਿਉਂਕਿ ਜਦੋਂ ਬੇਟਾ ਆਉਂਦਾ 4 ਵੱਜ ਜਾਂਦੇ ਨੇ ਤੇ ਫਿਰ ਨਾ ਤਾਂ ਰੋਟੀ ਵਗੈਰਾ ਦਾ ਟਾਈਮ ਹੁੰਦਾ ਵੀ ਆਪਾਂ ਉਹਨੂੰ ਦੁਪਹਿਰ ਦੀ ਰੋਟੀ ਵਗੈਰਾ ਬਣਾ ਕੇ ਖਵਾ ਦਈਏ। ਨਿਆਣੇ ਕੁਛ ਨਾ ਕੁਛ ਖਾਣ ਨੂੰ ਮੰਗਦੇ ਨੇ। ਤੁਸੀਂ ਬਹੁਤ ਵਧੀਆ ਹੈਲਦੀ ਚੀਜ਼ਾਂ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੁੰਦਾ, ਬਸ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ। ਤੇ ਇਹਦੇ ਪੱਕਦੇ ਪੱਕਦੇ ਹੀ ਮੈਂ ਤਕਰੀਬਨ ਰਸੋਈ ਦੇ ਸਾਰੇ ਕੰਮ ਨਿਪਟਾ ਤੇ, ਬਰਤਨ ਵਗੈਰਾ ਸਾਫ਼ ਕਰਤੇ, ਬੇਟੇ ਦੀ ਟਿਫਨ ਬੋਟਲ ਉਹ ਵੀ ਸਾਫ਼ ਵਗੈਰਾ ਕਰਤੇ। ਤੁਸੀਂ ਨਾਲ ਨਿੱਕੇ ਮੋਟੇ ਕੰਮ ਵੀ ਕਰ ਸਕਦੇ ਹੋ, ਫਿਰ ਤਾਂ ਬਿਲਕੁਲ ਵੀ ਨਹੀਂ ਪਤਾ ਲੱਗਦਾ ਟਾਈਮ ਦਾ। ਲਓ ਜੀ, ਉਸੇ ਤਰੀਕੇ ਨਾਲ ਇਹ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ। ਦੋਨਾਂ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਪਕਾ ਲਿਆ। ਤੁਸੀਂ ਵੀ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਘਰੇ ਸਾਫ਼ ਸੁਥਰਾ ਬਣਾ ਕੇ ਖਵਾਇਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਲਓ ਜੀ, ਨਾਲ ਆਪਾਂ ਲਈ ਆ ਮਿੱਠੀ ਚਟਨੀ ਇਮਲੀ। ਇਹਦੀ ਵੀਡੀਓ ਮੈਂ ਚੈਨਲ ਤੇ ਪਾਈ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਕਿਵੇਂ ਬਣਦੀ ਆ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਤੇ ਕੌਣ ਹੋ, ਆਪਣੇ ਨਾਮ ਨੂੰ ਜ਼ਰੂਰ ਮੈਂਸ਼ਨ ਕਰਿਆ ਕਰੋ। ਅਗਲੇ ਵੀਡੀਓ ਦੇ ਵਿੱਚ ਆਪਾਂ ਨਾਮ ਵੀ ਬੋਲਿਆ ਕਰਾਂਗੇ, ਜਿਹੜੇ ਭੈਣ ਭਰਾ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ। Thank you.